ਹੈਲੋ ਸਟੂਡੈਂਟਸ, ਸਤਿ ਸ਼੍ਰੀ ਅਕਾਲ ਜੀ। ਮੈਂ ਰੁਪਿੰਦਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ hi fi exam study ਉੱਪਰ, ਜਿੱਥੇ ਤੁਹਾਨੂੰ master cadre Punjabi, lecturer cadre Punjabi ਦੇ ਪੇਪਰ ਦੀ ਤਿਆਰੀ ਬਹੁਤ ਹੀ ਸੌਖੀ ਭਾਸ਼ਾ ਦੇ ਵਿੱਚ ਕਰਵਾਈ ਜਾ ਰਹੀ ਆ। ਅੱਜ ਦੀ ਵੀਡੀਓ ਵਿੱਚ ਅਸੀਂ ਬਹੁਤ ਹੀ ਇੰਪੋਰਟੈਂਟ ਕੁਐਸਚਨਸ ਡਿਸਕਸ ਕਰਾਂਗੇ, ਨਾਲ ਹੀ ਉਹਨਾਂ ਦੇ ਐਕਸਟਰਾ ਫੈਕਟਸ ਨੂੰ ਵੀ ਦੇਖਾਂਗੇ, ਜਿਸ ਦੇ ਨਾਲ ਤੁਹਾਡੀ ਨੌਲੇਜ ਦੇ ਵਿੱਚ ਕਾਫੀ ਵਾਧਾ ਹੋਏਗਾ। ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਘੱਟ ਸਮੇਂ ਦੇ ਵਿੱਚ ਵੱਧ ਜਾਣਕਾਰੀ ਦਿੱਤੀ ਜਾਵੇ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ। ਪੰਜਾਬੀ ਟੈਸਟ ਨੰਬਰ 13 ਦਾ ਪਹਿਲਾ ਪ੍ਰਸ਼ਨ। ਆਓ ਨੀ ਸਈਓ ਰਲ ਦਿਓ ਨੀ ਵਧਾਈ, ਮੈਂ ਵਰ ਪਾਇਆ ਡੈਸ਼ ਮਾਹੀ, ਤੁਕ ਨੂੰ ਪੂਰਾ ਕਰੋ। ਖਾਲੀ ਥਾਂ ਵਿੱਚ ਕੀ ਆਏਗਾ? ਤੁਸੀਂ ਕੀ ਆਪਦਾ ਆਨਸਰ ਲਗਾਓਗੇ? ਸੱਚਾ, ਮੁਰਸ਼ਿਦ, ਰਾਂਝਾ, ਸ਼ੌਹਰ। ਆਨਸਰ ਦਿਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 3, ਰਾਂਝਾ। ਆਓ ਨੀ ਸਈਓ ਰਲ ਦਿਓ ਨੀ ਵਧਾਈ, ਮੈਂ ਵਰ ਪਾਇਆ ਰਾਂਝਾ ਮਾਹੀ। ਪ੍ਰਸ਼ਨ ਨੰਬਰ 2, ਵਿਧਾਤਾ ਸਿੰਘ ਧੀਰ ਦਾ ਮੁੱਢਲਾ ਨਾਂ ਕੀ ਸੀ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਸਹੀ ਆਪਸ਼ਨ ਚੁਣਨੀ ਆ। ਸਹੀ ਉੱਤਰ ਲਗਾਓ ਜੀ ਆਪਣਾ, ਫਟਾਫਟ ਉੱਤਰ ਲਗਾਓ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 3, ਦਮੋਦਰ। ਵਿਧਾਤਾ ਸਿੰਘ ਧੀਰ ਦਾ ਮੁੱਢਲਾ ਨਾਂ ਸੀ ਦਮੋਦਰ। ਇਹਨਾਂ ਦਾ ਜਨਮ ਹੋਇਆ ਸੀ 1901 ਦੇ ਵਿੱਚ ਕੰਗਰੋਟ, ਰਾਵਲਪਿੰਡੀ। ਤੇ ਵਿਧਾਤਾ ਸਿੰਘ ਧੀਰ ਸੀਗੇ ਜਿਹੜੇ ਚੌਥੀ ਕਲਾਸ ਦੇ ਵਿੱਚ ਪੜ੍ਹਦੇ ਹੀ ਕਵਿਤਾ ਲਿਖਣ ਲੱਗ ਗਏ ਸੀ। ਤੇ ਇਹਨਾਂ ਬਾਰੇ ਇੱਕ ਬਹੁਤ ਹੋਰ ਜ਼ਰੂਰੀ ਗੱਲ ਆ ਕਿ ਇਹਨਾਂ ਨੂੰ ਸਟੇਜੀ ਸ਼ਾਇਰੀ ਦਾ ਸਾਹ ਸਵਾਰ ਵੀ ਕਹਿੰਦੇ ਨੇ। ਤੇ ਹੀਰਾ ਸਿੰਘ ਦਰਦ ਨਾਲ ਇਹਨਾਂ ਦਾ ਰਿਸ਼ਤਾ ਸੀ। ਹੀਰਾ ਸਿੰਘ ਦਰਦ ਇਹਨਾਂ ਦੇ ਮਾਮਾ ਜੀ ਲੱਗਦੇ ਸੀ। ਤੇ ਇਹਨਾਂ ਨੇ ਛੋਟੇ ਹੁੰਦਿਆਂ ਹੀ ਫੁਲਵਾੜੀ ਵਿੱਚ ਕੰਮ ਕਰਨਾ ਸ਼ੁਰੂ ਕਰਤਾ ਸੀ। ਫੁਲਵਾੜੀ ਇੱਕ ਮਾਸਿਕ ਰਸਾਲਾ ਸੀ। ਪ੍ਰਸ਼ਨ ਨੰਬਰ 3, ਪ੍ਰੋਫੈਸਰ ਪੂਰਨ ਸਿੰਘ ਦੀ ਵਾਰਤਿਕ ਦਾ ਨਾਮ ਲਿਖੋ। ਖੁੱਲ੍ਹੇ ਕੁੰਡ, ਖੁੱਲ੍ਹੇ ਲੇਖ, ਖੁੱਲ੍ਹੇ ਮੈਦਾਨ, ਖੁੱਲ੍ਹੇ ਅਸਮਾਨੀ ਰੰਗ। ਆਪਣਾ ਸਹੀ ਉੱਤਰ ਲਾਓ ਜੀ। ਸਹੀ ਉੱਤਰ ਆ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਖੁੱਲ੍ਹੇ ਲੇਖ। ਜੋ ਪ੍ਰੋਫੈਸਰ ਪੂਰਨ ਸਿੰਘ ਦੀ ਵਾਰਤਿਕ ਹੈ ਖੁੱਲ੍ਹੇ ਲੇਖ, ਇਹਦੇ ਸਭ ਤੋਂ ਲੰਬੇ ਭਾਗ ਦੱਸਣੇ ਆ ਕਿਹੜੇ ਨੇਗੇ। ਕਈ ਵਾਰ ਪੁੱਛ ਲਿਆ ਜਾਂਦਾ ਪੇਪਰ ਦੇ ਵਿੱਚ ਕਿ ਖੁੱਲ੍ਹੇ ਲੇਖ ਦੇ ਸਭ ਤੋਂ ਲੰਬੇ ਭਾਗ ਕਿਹੜੇ ਨੇ। ਇਹਦੇ ਦੋ ਲੰਬੇ ਭਾਗ ਨੇ, ਇੱਕ ਤਾਂ ਪਹਿਲਾ ਜਿਹਦਾ ਨਾਮ ਆ ਪੂਰਨ ਨਾਥ ਜੋਗੀ, ਪੂਰਨ ਨਾਥ ਜੋਗੀ।
ਤੇ ਇੱਕ ਪੰਜਵਾਂ ਭਾਗ ਆ ਜਿਹਦਾ ਨਾਮ ਆ ਜੰਗਲੀ ਫੁੱਲ। ਜੰਗਲੀ ਫੁੱਲ। ਇਹ ਦੋਨੋਂ ਲੰਬੇ ਨੇਗੇ। ਪ੍ਰਸ਼ਨ ਨੰਬਰ 4, ਪੰਜਾਬੀ ਭਾਸ਼ਾ ਵਿੱਚ ਚੌਸਰ ਦਾ ਦਰਜਾ ਕਿਸ ਨੂੰ ਪ੍ਰਾਪਤ ਹੈ? ਪੰਜਾਬੀ ਦਾ ਚੌਸਰ ਕੌਣ ਹੈ? ਬਾਬਾ ਫਰੀਦ ਜੀ, ਸ਼ਾਹ ਹੁਸੈਨ, ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ। ਸਹੀ ਉੱਤਰ ਲਗਾਓ ਜੀ ਆਪਣਾ। ਪੰਜਾਬੀ ਵਿੱਚ ਚੌਸਰ ਦਾ ਦਰਜਾ ਕਿਸ ਨੂੰ ਪ੍ਰਾਪਤ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਬਾਬਾ ਫਰੀਦ ਜੀ। ਪ੍ਰਸ਼ਨ ਨੰਬਰ 5, ਪੰਜਾਬੀ ਦੀ ਕੋਇਲ ਕਿਸ ਨੂੰ ਕਿਹਾ ਜਾਂਦਾ ਹੈ? ਸੁਰਿੰਦਰ ਕੌਰ, ਅੰਮ੍ਰਿਤਾ ਪ੍ਰੀਤਮ, ਨਰਿੰਦਰ ਬੀਬਾ, ਪ੍ਰਕਾਸ਼ ਕੌਰ। ਸਹੀ ਉੱਤਰ ਲਗਾਓ ਜੀ ਆਪਣਾ। ਪੰਜਾਬ ਦੀ ਕੋਇਲ ਕਿਸ ਨੂੰ ਕਿਹਾ ਜਾਂਦਾ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1, ਸੁਰਿੰਦਰ ਕੌਰ। ਤੇ ਇਹਨਾਂ ਦਾ ਇੱਕ ਬਹੁਤ ਹੀ ਮਸ਼ਹੂਰ ਗਾਣਾ ਸੀ ਚੰਨ ਵੇ ਸ਼ੌਂਕਣ ਮੇਲੇ ਦੀ, ਜਿਸ ਨੂੰ ਨੰਦ ਲਾਲ ਨੂਰਪੁਰੀ ਜੀ ਨੇ ਲਿਖਿਆ ਸੀਗਾ ਤੇ ਗਾਣਾ ਬਹੁਤ ਹੀ ਮਕਬੂਲ ਹੋਇਆ ਸੀ, ਫੇਮਸ ਗਾਣਾ ਸੀ ਉਸ ਟਾਈਮ ਦਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 6, ਪ੍ਰੀਤ ਲੜੀ ਪੱਤਰਿਕਾ ਦੀ ਸ਼ੁਰੂਆਤ ਕਿਸ ਨੇ ਕੀਤੀ? ਨਾਨਕ ਸਿੰਘ ਨੇ, ਗੁਰਬਖਸ਼ ਸਿੰਘ ਪ੍ਰੀਤਲੜੀ, ਹੀਰਾ ਸਿੰਘ ਦਰਦ, ਕੋਈ ਵੀ ਨਹੀਂ। ਸਹੀ ਉੱਤਰ ਲਗਾਓ ਜੀ, ਤੁਸੀਂ ਆਪਣਾ ਉੱਤਰ ਕੀ ਲਗਾਓਗੇ? ਪ੍ਰੀਤ ਲੜੀ ਪੱਤਰਿਕਾ ਦੀ ਸ਼ੁਰੂਆਤ ਕਿਸ ਨੇ ਕੀਤੀ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਗੁਰਬਖਸ਼ ਸਿੰਘ ਪ੍ਰੀਤਲੜੀ। ਜੇ ਪੁੱਛ ਲਿਆ ਜਾਵੇ ਵੀ ਪ੍ਰੀਤਲੜੀ ਪੱਤਰਿਕਾ ਦੀ ਸ਼ੁਰੂਆਤ ਕਦੋਂ ਹੋਈ, ਤਾਂ ਤੁਸੀਂ ਲਿਖੋਗੇ 1933 ਵਿੱਚ। ਪ੍ਰਸ਼ਨ ਨੰਬਰ 7, ਸੁਲਤਾਨ ਬਾਹੂ ਦੇ ਮੁਰਸ਼ਦ ਦੇ ਸਿਲਸਿਲੇ ਦਾ ਕੀ ਨਾਂ ਸੀ? ਸਹੀ ਉੱਤਰ ਲਗਾਓ ਜੀ। ਤੁਹਾਡੇ ਕੋਲੇ ਚਾਰ ਆਪਸ਼ਨਸ ਨੇ, ਚਾਰਾਂ ਵਿੱਚੋਂ ਸਹੀ ਉੱਤਰ ਲਗਾਓ ਆਪਣਾ ਤੇ ਕਮੈਂਟ ਕਰਕੇ ਇਹ ਵੀ ਦੱਸਣਾ ਹੈ ਕਿ ਤੁਹਾਡੇ 25 ਦੇ ਵਿੱਚੋਂ ਕਿੰਨੇ ਸਹੀ ਗਏ, ਤੇ ਨਾਲ ਸੋਹਣੇ ਸੋਹਣੇ ਕਮੈਂਟ ਕਰਕੇ ਦੱਸ ਵੀ ਦਿਆ ਕਰੋ ਕਿ ਤੁਹਾਨੂੰ ਕਲਾਸ ਕਿਹੋ ਜਿਹੀ ਲੱਗੀ। ਇਹਦੇ ਨਾਲ ਕੀ ਆ, ਟੀਚਰ ਵੀ ਮੋਟੀਵੇਟ ਹੁੰਦਾ। ਸਹੀ ਉੱਤਰ ਹੈ ਜੀ ਸੁਲਤਾਨ ਬਾਹੂ ਦੇ ਮੁਰਸ਼ਦ ਕਾਦਰੀ ਸਿਲਸਿਲੇ ਤੋਂ ਸੀ। ਆਪਸ਼ਨ ਨੰਬਰ 2 ਸਹੀ ਆ। ਜੇ ਪੁੱਛ ਲਿਆ ਜਾਵੇ ਕਿ ਸੁਲਤਾਨ ਬਾਹੂ ਦੇ ਮੁਰਸ਼ਦ ਦਾ ਨਾਮ ਕੀ ਸੀ, ਤਾਂ ਤੁਸੀਂ ਲਗਾਓਗੇ ਹਬੀਬ ਉੱਲਾ। ਹਬੀਬ ਉੱਲਾ, ਜਿਹੜੇ ਕਿ ਕਾਦਰੀ ਸੰਪਰਦਾਇ ਜਾਂ ਸਿਲਸਿਲੇ ਨਾਲ ਸੰਬੰਧ ਰੱਖਦੇ ਸੀ। ਪ੍ਰਸ਼ਨ ਨੰਬਰ 8, ਪੀਰ ਮੁਹੰਮਦ ਦੀ ਚੱਠਿਆਂ ਦੀ ਵਾਰ ਦੀਆਂ ਘਟਨਾਵਾਂ ਦੇ ਕੇਂਦਰੀ ਪਾਤਰ ਹਨ। ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਸਹੀ ਉੱਤਰ ਲਗਾਓ ਆਪਣਾ।
ਪੀਰ ਮੁਹੰਮਦ ਦੀ ਚੱਠਿਆਂ ਦੀ ਵਾਰ ਦੀਆਂ ਘਟਨਾਵਾਂ ਦੇ ਕੇਂਦਰੀ ਪਾਤਰ ਹਨ। ਆਪਸ਼ਨ ਨੰਬਰ 2 ਸਹੀ ਹੈ ਆਪਣੇ ਕੋਲੇ, ਜੱਸਾ ਸਿੰਘ ਆਹਲੂਵਾਲੀਆ ਤੇ ਦਲੀਪ ਸਿੰਘ। ਪ੍ਰਸ਼ਨ ਨੰਬਰ 9, ਖੋਜ ਪੱਤਰਿਕਾ ਮੈਗਜ਼ੀਨ ਨੂੰ ਕਿਹੜੀ ਸੰਸਥਾ ਜਾਰੀ ਕਰਦੀ ਹੈ? Punjabi University, Punjab University, Guru Nanak Dev University, ਭਾਸ਼ਾ ਵਿਭਾਗ ਪੰਜਾਬ। ਸਹੀ ਉੱਤਰ ਲਗਾਓ ਜੀ ਆਪਣਾ। ਕੀ ਉੱਤਰ ਦਿਓਗੇ ਤੁਸੀਂ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1, ਪੰਜਾਬੀ ਯੂਨੀਵਰਸਿਟੀ ਪਟਿਆਲਾ। ਪ੍ਰਸ਼ਨ ਨੰਬਰ 10, ਭੱਟਾਂ ਦੀ ਬਾਣੀ ਕਿਸ ਕਾਵਿ ਰੂਪ ਵਿੱਚ ਦਰਜ ਹੈ? ਸ਼ਬਦ, ਵਾਰ, ਸਵੱਈਏ, ਸ਼ਲੋਕ। ਸਹੀ ਉੱਤਰ ਲਗਾਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ 3, ਸਵੱਈਏ। ਪ੍ਰਸ਼ਨ ਨੰਬਰ 11, ਸੂਫੀ ਮਤ ਵਿੱਚ ਵਹਿਦਤ ਉਲ ਵਜੂਦ ਤੋਂ ਕੀ ਭਾਵ ਹੈ? ਜੱਜੇ ਦਲੈਂਕੜਾ। ਕਈ ਵਾਰ ਬੋਲ ਕੇ ਟਾਈਪਿੰਗ ਕਰਨ ਦੇ ਵਿੱਚ ਗਲਤੀਆਂ ਹੋ ਜਾਂਦੀਆਂ ਨੇ ਤੇ ਤੁਸੀਂ ਸਾਰੇ ਸਿਆਣੇ ਹੋ, ਤੁਹਾਨੂੰ ਪਤਾ ਹੀ ਆ ਤੇ ਪੰਜਾਬੀ ਪੜ੍ਹਦੇ ਵੀ ਹੋ, ਇੰਨੀਆਂ ਕੁ ਗਲਤੀਆਂ ਤੁਸੀਂ ਨਜ਼ਰਅੰਦਾਜ਼ ਕਰਕੇ ਪ੍ਰਸ਼ਨ 'ਤੇ ਫੋਕਸ ਕਰਿਆ ਕਰੋ। ਸੂਫੀ ਮਤ ਵਿੱਚ ਵਹਿਦਤ ਉਲ ਵਜੂਦ ਤੋਂ ਕੀ ਭਾਵ ਹੈ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਸਹੀ ਉੱਤਰ ਲਗਾਓ ਆਪਣਾ। ਰੱਬ ਸੱਤਵੇਂ ਆਸਮਾਨ 'ਤੇ ਰਹਿੰਦਾ ਹੈ, ਰੱਬ ਵਜੂਦ ਤੋਂ ਅਲੱਗ ਹੈ, ਰੱਬ ਤਪ ਸਾਧਨਾ ਦੁਆਰਾ ਪ੍ਰਾਪਤ ਕੀਤਾ ਜਾਂਦਾ ਹੈ, ਦੁਨੀਆ ਵਿੱਚ ਰੱਬ ਸਰਵ ਵਿਆਪਕ ਹੈ। ਕੀ ਉੱਤਰ ਲਗਾਓਗੇ ਤੁਸੀਂ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 4, ਰੱਬ ਦੁਨੀਆ ਵਿੱਚ ਸਰਵ ਵਿਆਪਕ ਹੈ। ਵਹਿਦਤ ਉਲ ਵਜੂਦ ਦਾ ਇਹ ਭਾਵ ਹੈ ਕਿ ਦੁਨੀਆ ਵਿੱਚ ਰੱਬ ਸਰਵ ਵਿਆਪਕ ਹੈ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 12 ਤੇ। ਸਾਲ 2004 ਦਾ ਭਾਰਤ ਸਾਹਿਤ ਅਕਾਦਮੀ ਪੁਰਸਕਾਰ ਕਿਸ ਪੰਜਾਬੀ ਲੇਖਕ ਨੂੰ ਮਿਲਿਆ? ਤੁਹਾਡੇ ਕੋਲ ਚਾਰ ਵਿਕਲਪ ਨੇ, ਸਹੀ ਚੁਣਨਾ। ਵਰਿਆਮ ਸਿੰਘ ਸੰਧੂ, ਚੰਨਦਾਸ ਸੰਧੂ, ਸਤਿੰਦਰ ਸਿੰਘ ਨੂਰ, ਹਰਿੰਦਰ ਮਹਿਬੂਬ। ਆਪਣਾ ਉੱਤਰ ਲਗਾਓ ਜੀ। 2004 ਦਾ ਭਾਰਤ ਸਾਹਿਤ ਅਕਾਦਮੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਸਤਿੰਦਰ ਸਿੰਘ ਨੂਰ। ਜੇ ਪੁੱਛ ਲਿਆ ਜਾਵੇ ਵੀ ਇਹਨਾਂ ਨੂੰ ਕਿਸ ਲਈ ਭਾਰਤ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ, ਤਾਂ ਤੁਸੀਂ ਲਿਖੋਗੇ ਆਲੋਚਨਾ ਲਈ ਮਿਲਿਆ ਸੀ। ਕਿਹਦੀ ਆਲੋਚਨਾ? ਕਵਿਤਾ ਦੀ ਭੂਮਿਕਾ ਆਲੋਚਨਾ ਪੁਸਤਕ ਲਿਖੀ ਸੀ ਇਹਨਾਂ ਨੇ। ਪ੍ਰਸ਼ਨ ਨੰਬਰ 13, ਬੇਗਮਪੁਰ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਾਹੀ ਤਹ ਠਾਉ, ਕਿਸ ਮਹਾਂਪੁਰਸ਼ ਦੀ ਕਾਵਿ ਤੁਕ ਹੈ? ਭਗਤ ਕਬੀਰ, ਭਗਤ ਰਵਿਦਾਸ, ਭਗਤ ਨਾਮਦੇਵ, ਸ਼ੇਖ ਫਰੀਦ। ਚਾਰਾਂ ਵਿੱਚੋਂ ਸਹੀ ਆਪਸ਼ਨ ਚੁਣੋ, ਤੁਸੀਂ ਆਪਣਾ ਕੀ ਉੱਤਰ ਲਗਾਓਗੇ?
ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਭਗਤ ਰਵਿਦਾਸ ਦੀ ਸਟੇਟਮੈਂਟ ਹੈ, ਦੇ ਸ਼ਬਦ ਬੋਲ ਸਕਦੇ ਹਾਂ ਆਪਾਂ। ਕਾਵਿ ਤੁਕਾਂ ਨੇਗੀਆਂ ਭਗਤ ਰਵਿਦਾਸ ਜੀ ਦੀਆਂ। ਪ੍ਰਸ਼ਨ ਨੰਬਰ 14, 12 ਵਰ੍ਹਿਆਂ ਦੀ ਛੋਹਰ ਹੋਈ ਤਾਂ ਰਾਂਝੇ ਅੱਖੀਆਂ ਲਾਈਆਂ। ਕਾਵਿ ਸਤਰਾਂ ਹਨ ਮੁਕਬਲ ਦੀਆਂ, ਵਾਰਿਸ ਦੀਆਂ, ਦਮੋਦਰ ਦੀਆਂ, ਹਾਮਨ ਦੀਆਂ। ਸਹੀ ਉੱਤਰ ਲਾਓ ਆਪਣਾ। 12 ਵਰ੍ਹਿਆਂ ਦੀ ਛੋਹਰ ਹੋਈ ਤਾਂ ਰਾਂਝੇ ਅੱਖੀਆਂ ਲਾਈਆਂ। ਸਹੀ ਉੱਤਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ 3, ਦਮੋਦਰ ਦੀਆਂ। ਪ੍ਰਸ਼ਨ ਨੰਬਰ 15, ਤੂਤਾਂ ਵਾਲਾ ਖੂਹ ਨਾਵਲ ਨੂੰ ਤੁਸੀਂ ਕਿਸ ਸ਼੍ਰੇਣੀ ਵਿੱਚ ਰੱਖੋਗੇ? ਯਥਾਰਥਵਾਦੀ, ਇਤਿਹਾਸਿਕ, ਪ੍ਰਗਤੀਵਾਦੀ, ਆਦਰਸ਼ਵਾਦੀ। ਸਹੀ ਉੱਤਰ ਲਗਾਓ ਜੀ ਆਪਣਾ। ਸਹੀ ਉੱਤਰ ਹੈ ਜੀ ਯਥਾਰਥਵਾਦੀ, ਆਪਸ਼ਨ ਨੰਬਰ 1। ਤੇ ਮੈਨੂੰ ਇਹ ਦੱਸੋ ਕਿ ਤੂਤਾਂ ਵਾਲਾ ਖੂਹ ਨਾਵਲ ਹੈ ਜੋ, ਉਹ ਕਿਹਨਾਂ ਦਾ? ਇਹ ਆ ਜੀ ਸੋਹਣ ਸਿੰਘ ਸੀਤਲ ਦਾ। ਸੀਤਲ। ਜੋ ਤੂਤਾਂ ਵਾਲਾ ਖੂਹ ਆ, ਉਹ ਵੰਡ ਬਾਰੇ ਲਿਖਿਆ ਗਿਆ। ਸੋਹਣ ਸਿੰਘ ਸੀਤਲ ਨੇ ਦੋ ਨਾਵਲ ਨੇ ਜਿਹੜੇ ਉਹ ਵੰਡ ਬਾਰੇ ਲਿਖੇ ਆ, ਇੱਕ ਤਾਂ ਤੂਤਾਂ ਵਾਲਾ ਖੂਹ, ਦੂਸਰਾ ਈਚੋਗਿੱਲ ਨਹਿਰ ਤੱਕ। ਇਹ ਦੋਨੇ ਨਾਵਲ ਨੇ ਜਿਹੜੇ ਵੰਡ ਦੀ ਵਿਆਖਿਆ ਕਰਦੇ ਆ। ਵੰਡ ਵੇਲੇ ਜੋ ਵੀ ਘਟਨਾਵਾਂ ਵਾਪਰੀਆਂ, ਕਤਲੇਆਮ ਹੋਇਆ, ਉਸ ਨੂੰ ਆਪਣੇ ਨਾਵਲਾਂ ਵਿੱਚ ਦੱਸਦੇ ਆ। ਪ੍ਰਸ਼ਨ ਨੰਬਰ 16, ਜਾਦੂ ਟੂਣਾ ਅਤੇ ਮੰਤਰ ਲੋਕਧਾਰਾ ਦੀ ਕਿਸ ਸ਼੍ਰੇਣੀ ਵਿੱਚ ਆਉਂਦੇ ਆ? ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ, ਮੈਰੀਟੋਰੀਅਸ ਲੈਕਚਰਾਰ ਦੇ ਪੇਪਰ ਦੇ ਵਿੱਚ ਇਹ ਪੁੱਛਿਆ ਜਾ ਚੁੱਕਿਆ। ਜਾਦੂ ਟੂਣਾ ਅਤੇ ਮੰਤਰ ਲੋਕਧਾਰਾ ਦੀ ਕਿਸ ਸ਼੍ਰੇਣੀ ਵਿੱਚ ਆਉਂਦੇ ਨੇ? ਲੋਕ ਸਾਹਿਤ, ਲੋਕ ਵਿਸ਼ਵਾਸ, ਅਨੁਸ਼ਠਾਨ, ਲੋਕ ਸਭਾ। ਆਪਣਾ ਸਹੀ ਉੱਤਰ ਚੁਣੋ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਲੋਕ ਵਿਸ਼ਵਾਸ। ਪ੍ਰਸ਼ਨ ਨੰਬਰ 17, 1927 2025 ਜੀਵਨ ਕਾਲ ਕਿਸ ਦਾ ਹੈ? ਤੁਹਾਨੂੰ ਪ੍ਰਸ਼ਨ ਪੇਪਰ ਦੇ ਵਿੱਚ ਪ੍ਰਸ਼ਨ ਐਵੇਂ ਹੀ ਪੁੱਛੇ ਜਾਂਦੇ ਨੇ ਤੇ ਮਾਈਂਡ ਨੂੰ ਪਹਿਲਾਂ ਹੀ ਤੁਸੀਂ ਸੈੱਟ ਕਰਕੇ ਰੱਖੋ। ਸੰਤ ਸਿੰਘ ਸੇਖੋਂ, ਪ੍ਰੋਫੈਸਰ ਪੂਰਨ ਸਿੰਘ, ਪ੍ਰੋਫੈਸਰ ਮੋਹਨ ਸਿੰਘ, ਰਤਨ ਸਿੰਘ ਜੱਗੀ। 1927 ਤੋਂ 2025 ਜੀਵਨ ਕਾਲ ਕਿਸ ਦਾ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 4, ਰਤਨ ਸਿੰਘ ਜੱਗੀ। ਪ੍ਰਸ਼ਨ ਨੰਬਰ 18, ਇਸਤਰੀ ਦੀ ਹਮਾਇਤ ਕਰਦੀ ਸ਼ਿਵ ਕੁਮਾਰ ਬਟਾਲਵੀ ਦੀ ਕਿਹੜੀ ਰਚਨਾ ਹੈ? ਲੂਣਾ, ਲਾਜਵੰਤੀ, ਦਰਦਮੰਦਾਂ ਦੀ ਆਹੀ ਕੋਈ ਨਹੀਂ। ਸਹੀ ਉੱਤਰ ਲਗਾਓ ਜੀ ਆਪਣਾ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1, ਲੂਣਾ।
ਲੂਣਾ ਦੇ ਵਿੱਚ ਇਸਤਰੀ ਦੀ ਹਮਾਇਤ ਕੀਤੀ ਹੈ ਸ਼ਿਵ ਕੁਮਾਰ ਨੇ। ਤੇ ਦੂਸਰੀ ਗੱਲ ਇਹ ਆ ਕਿ ਲੂਣਾ ਨੂੰ ਭਾਰਤ ਸਾਹਿਤ ਅਕਾਦਮੀ ਅਵਾਰਡ ਮਿਲਿਆ। ਇਹ ਕਿੰਨੇ ਵਿੱਚ ਮਿਲਿਆ, ਇਹ ਦੱਸੋ? 1967 ਦੇ ਵਿੱਚ। ਪ੍ਰਸ਼ਨ ਨੰਬਰ 19, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦਾ ਆਖਰੀ ਕਾਵਿ ਸੰਗ੍ਰਹਿ ਕਿਹੜਾ ਹੈ? ਆਖਰੀ ਪੁੱਛਿਆ। ਆਪਸ਼ਨ ਨੰਬਰ 1 ਮੱਲਿਆਂ ਦੇ ਵੇਰ, ਅੰਤਿਮ ਲਹਿਰਾਂ, ਵਗਦੇ ਪਾਣੀ, ਕੋਈ ਨਹੀਂ। ਸਹੀ ਉੱਤਰ ਲਗਾਓ ਜੀ, ਆਪਣਾ ਉੱਤਰ ਲੌਕ ਕਰੋ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦਾ ਆਖਰੀ ਕਾਵਿ ਸੰਗ੍ਰਹਿ ਕਿਹੜਾ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਮੱਲਿਆਂ ਦੇ ਵੇਰ। ਅਗਰ ਪ੍ਰਸ਼ਨ ਪੇਪਰ ਦੇ ਵਿੱਚ ਇਹ ਪੁੱਛ ਲਿਆ ਜਾਵੇ ਕਿ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ, ਤਾਂ ਤੁਸੀਂ ਉੱਤਰ ਲਗਾਓਗੇ ਵਗਦੇ ਪਾਣੀ। ਵਗਦੇ ਪਾਣੀ ਪਹਿਲਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 20, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੇ ਵਿਚਾਰ ਹੇਠ ਲਿਖਿਆਂ ਚੋਂ ਕਿਸ ਨਾਲ ਮੇਲ ਖਾਂਦੇ ਹਨ? ਆਪਣਾ ਉੱਤਰ ਲਗਾਓ ਜੀ। ਰੂਸੋ, ਵਿਲੀਅਮ ਵਰਡਸਵਰਥ, ਮਹਾਤਮਾ ਗਾਂਧੀ, ਇਹ ਸਾਰੇ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੇ ਵਿਚਾਰ ਕਿਹਨਾਂ ਨਾਲ ਮੇਲ ਖਾਂਦੇ ਨੇ? ਸਹੀ ਉੱਤਰ ਹੈ ਜੀ ਆਪਣੇ ਕੋਲੇ ਰੂਸੋ, ਆਪਸ਼ਨ ਨੰਬਰ 1 ਸਹੀ ਆ। ਅੱਗੇ ਆ ਗਏ ਆਪਾਂ ਪ੍ਰਸ਼ਨ ਨੰਬਰ 21 ਤੇ। ਧਨੀ ਰਾਮ ਚਾਤ੍ਰਿਕ ਦੀ ਕਵਿਤਾ ਚੰਦਨਵਾੜੀ ਕਿਸ ਰੁੱਤ ਦਾ ਵਰਣਨ ਕਰਦੀ ਹੈ? ਗਰਮੀ, ਸਰਦੀ, ਬਸੰਤ, ਪਤਝੜ। ਆਪਣਾ ਸਹੀ ਉੱਤਰ ਲਗਾਓ ਜੀ। ਧਨੀ ਰਾਮ ਚਾਤ੍ਰਿਕ ਦੀ ਪ੍ਰਸਿੱਧ ਕਵਿਤਾ ਚੰਦਨਵਾੜੀ ਕਿਸ ਰੁੱਤ ਦਾ ਵਰਣਨ ਕਰਦੀ ਹੈ? ਤਾਂ ਆਪਣੇ ਕੋਲੇ ਸਹੀ ਉੱਤਰ ਹੈ ਆਪਸ਼ਨ ਨੰਬਰ 3 ਬਸੰਤ। ਬਸੰਤ ਰੁੱਤ ਦਾ ਵਰਣਨ ਕਰਦੀ ਹੈ। ਅੱਗੇ ਚੱਲਦੇ ਹਾਂ, ਪ੍ਰਸ਼ਨ ਨੰਬਰ 22, ਸੱਚ ਨੂੰ ਫਾਂਸੀ ਦਾ ਪ੍ਰਕਾਸ਼ਨ ਸਾਲ ਦੱਸੋ। 1946, 1944, 1945, ਕੋਈ ਵੀ ਨਹੀਂ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2 1944। ਜਿਹੜੀ ਸੱਚ ਨੂੰ ਫਾਂਸੀ ਆ, ਇਹ ਮਾਰਕਸਵਾਦੀ ਵਿਚਾਰਧਾਰਾ ਦਾ ਜਿਹੜਾ ਚਿੱਤਰਨ ਕਰਦੀ ਆ। ਸੱਚ ਨੂੰ ਫਾਂਸੀ ਨਾਵਲ ਆ ਜਿਹੜਾ ਜਸਵੰਤ ਸਿੰਘ ਕੰਵਲ ਦਾ। ਇਹਦੇ ਵਿੱਚ ਕੀ ਆ, ਤਕੜੇ ਲੋਕ ਤਾਂ ਇਨਸਾਫ ਲੈ ਜਾਂਦੇ ਆ ਤੇ ਸੱਚ ਦਬ ਜਾਂਦਾ। ਨਾਇਕ ਸੱਚਾ ਤੇ ਇਮਾਨਦਾਰ ਆ। ਇਸ ਨਾਵਲ ਦਾ ਜੋ ਨਾਇਕ ਆ, ਉਹ ਸੱਚਾ ਤੇ ਇਮਾਨਦਾਰ ਆ ਤੇ ਉਹ ਪਿੰਡ ਦੀਆਂ ਸਮੱਸਿਆਵਾਂ ਨੂੰ ਸੁਲਝਾਉਣ ਵਿੱਚ ਲੱਗਾ। ਇਸ ਲਈ ਉਸਨੂੰ ਬਹੁਤ ਤਸੀਹੇ ਝੱਲਣੇ ਪੈਂਦੇ ਆ।
ਇਹਦੇ ਪਾਤਰਾਂ ਦੀ ਗੱਲ ਕਰੀਏ ਤਾਂ ਕੰਵਲ, ਕੇਰੂ, ਸਵਰਨ ਤੇ ਦਲੀਪ ਕੌਰ ਨੇਗੇ ਜਿਹੜੇ ਇਸ ਨਾਵਲ ਦੇ ਪਾਤਰ ਨੇਗੇ, ਤੇ 1944 ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀ। ਜਿਹੜਾ ਆਪਣੇ ਕੋਲੇ ਪਿਛਲਾ ਪ੍ਰਸ਼ਨ ਆ 21ਵਾਂ, ਤੇ ਇਹਦੇ ਵਿੱਚੋਂ ਚੰਦਨਵਾੜੀ ਦੇ ਵਿੱਚ ਪੁੱਛਿਆ ਸੀ ਕਿਸ ਰੁੱਤ ਦਾ ਵਰਣਨ ਹੈ। ਜੇ ਪੁੱਛ ਲਿਆ ਜਾਵੇ ਤਾਂ ਚੰਦਨਵਾੜੀ ਪ੍ਰਕਾਸ਼ਿਤ ਕਦੋਂ ਹੋਇਆ ਸੀ, ਤਾਂ ਤੁਸੀਂ ਲਿਖੋਗੇ 1931 ਦੇ ਵਿੱਚ। ਪ੍ਰਸ਼ਨ ਨੰਬਰ 23, ਤਰੀਕਤ ਸੂਫੀ ਸਾਧਨਾ ਦੀ ਕਿਹੜੀ ਮੰਜ਼ਿਲ ਹੈ? ਆਖਰੀ, ਪਹਿਲੀ, ਦੂਜੀ, ਤੀਜੀ। ਸਹੀ ਉੱਤਰ ਲਗਾਓ ਜੀ। ਤਰੀਕਤ ਸੂਫੀ ਸਾਧਨਾ ਦੀ ਕਿਹੜੀ ਮੰਜ਼ਿਲ ਹੈ? ਦੂਸਰੀ ਮੰਜ਼ਿਲ ਹੈ ਜੀ, ਆਪਸ਼ਨ ਨੰਬਰ 3 ਸਹੀ ਆ। ਸੂਫੀ ਸਾਧਨਾ ਦੇ ਵਿੱਚ ਆ ਜਿਹੜਾ ਪਰਮਾਤਮਾ ਪ੍ਰਾਪਤੀ ਦੇ 4 ਸਟੈਪਸ ਨੇ, ਜਿਨ੍ਹਾਂ ਦੇ ਵਿੱਚੋਂ ਸੀਕੁਐਂਸ ਵਾਈਜ਼ ਦੇਖੀਏ ਆਪਾਂ, ਪਹਿਲਾ ਸ਼ਰੀਅਤ ਆ, ਦੂਸਰਾ ਤਰੀਕਤ ਆ, ਤੀਸਰਾ ਮਾਰਫਤ ਆ, ਚੌਥਾ ਹਕੀਕਤ ਆ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 24 ਤੇ। ਗੁਰੂ ਰਾਮਦਾਸ ਜੀ ਨੇ ਲਾਵਾਂ ਦੀ ਰਚਨਾ ਕਿਸ ਰਾਗ ਅਧੀਨ ਕੀਤੀ? ਲਾਵਾਂ ਕਿਹੜੇ ਰਾਗ ਵਿੱਚ ਲਿਖਿਆ ਸੀ ਗੁਰੂ ਰਾਮਦਾਸ ਜੀ ਨੇ, ਉਹ ਦੱਸਣਾ ਸੌਖੀ ਭਾਸ਼ਾ ਦੇ ਵਿੱਚ। ਆਪਸ਼ਨ ਨੰਬਰ 1 ਵਡਹੰਸ, 2 ਸੂਹੀ, 3 ਰਾਮਕਲੀ, 4 ਧਨਾਸਰੀ। ਸਹੀ ਉੱਤਰ ਲਗਾਓ ਜੀ ਆਪਣਾ। ਗੁਰੂ ਰਾਮਦਾਸ ਜੀ ਨੇ ਲਾਵਾਂ ਦੀ ਰਚਨਾ ਸੂਹੀ ਰਾਗ ਵਿੱਚ ਕੀਤੀ, ਆਪਸ਼ਨ ਨੰਬਰ 2 ਸਹੀ ਆ। ਜੇ ਪੁੱਛ ਲਿਆ ਜਾਵੇ ਕਿ ਘੋੜੀਆਂ ਦੀ ਰਚਨਾ ਕਿਹੜੇ ਰਾਗ ਵਿੱਚ ਕੀਤੀ, ਤਾਂ ਤੁਸੀਂ ਲਗਾਓਗੇ ਵਡਹੰਸ। ਵਡਹੰਸ ਦੇ ਵਿੱਚ ਘੋੜੀਆਂ ਲਿਖੀਆਂ ਸੀ। ਅੱਗੇ ਆ ਪ੍ਰਸ਼ਨ ਨੰਬਰ 25, ਤਪਿਆ ਕਿਉਂ ਖਪਿਆ ਦੀ ਵਿਧਾ ਕੀ ਹੈ? ਨਾਵਲ, ਨਾਟਕ, ਕਹਾਣੀ ਸੰਗ੍ਰਹਿ, ਇਕਾਂਗੀ ਸੰਗ੍ਰਹਿ। ਤਪਿਆ ਕਿਉਂ ਖਪਿਆ ਦੀ ਵਿਧਾ ਕੀ ਹੈ? ਸਹੀ ਉੱਤਰ ਲਗਾਉਣਾ ਤੁਸੀਂ ਨਾਟਕ, ਨਾਵਲ, ਕਹਾਣੀ ਸੰਗ੍ਰਹਿ, ਇਕਾਂਗੀ ਸੰਗ੍ਰਹਿ। ਤਾਂ ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 4 ਇਕਾਂਗੀ ਸੰਗ੍ਰਹਿ। ਜੇ ਤੁਹਾਡੇ ਤੋਂ ਇਹ ਪੁੱਛ ਲਿਆ ਜਾਵੇ ਤਪਿਆ ਕਿਉਂ ਖਪਿਆ ਇਕਾਂਗੀ ਸੰਗ੍ਰਹਿ ਕਿਹਨਾਂ ਦਾ, ਤਾਂ ਤੁਸੀਂ ਉੱਤਰ ਲਗਾਓਗੇ ਸੰਤ ਸਿੰਘ ਸੇਖੋਂ ਦਾ। ਜੇ ਪੁੱਛ ਲਿਆ ਜਾਵੇ ਵੀ ਕਦੋਂ ਇਕਾਂਗੀ ਸੰਗ੍ਰਹਿ ਪ੍ਰਕਾਸ਼ਿਤ ਹੋਇਆ ਸੀ, ਤਾਂ ਤੁਸੀਂ ਉੱਤਰ ਦਿਓਗੇ 1950 ਦੇ ਵਿੱਚ। ਸੰਤ ਸਿੰਘ ਸੇਖੋਂ ਦਾ ਜਨਮ ਆ ਜਿਹੜਾ 30 ਮਈ 1908 ਨੂੰ ਹੋਇਆ ਸੀ। ਮੌਤ 7 ਅਕਤੂਬਰ 1997 ਨੂੰ। ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਇਹ ਦੱਸੋਗੇ ਕਿ ਤੁਹਾਡੇ 25 ਦੇ ਵਿੱਚੋਂ ਕਿੰਨੇ ਕੁਐਸਚਨ ਆ ਜਿਹੜੇ ਸਹੀ ਗਏ ਆ। ਇੱਥੇ ਆਪਣਾ ਟੈਸਟ ਹੁੰਦਾ ਹੈ ਖਤਮ। ਕਮੈਂਟ ਕਰਕੇ ਦੱਸ ਦਿਆ ਕਰੋ ਕਿ ਤੁਹਾਨੂੰ ਕਲਾਸ ਕਿਹੋ ਜਿਹੀ ਲੱਗੀ, ਇਹਦੇ ਨਾਲ ਕੀ ਆ ਟੀਚਰ ਮੋਟੀਵੇਟ ਹੋ ਜਾਂਦਾ। ਚਲੋ ਜੀ, ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਕਲਾਸ ਦੇ ਵਿੱਚ ਨਵੇਂ ਕੁਐਸਚਨਸ ਦੇ ਨਾਲ। ਮੈਨੂੰ ਰੁਪਿੰਦਰ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।